ਜਨਜੀਵਨ ਤਾਂ ਪ੍ਰਭਾਵਿਤ ਹੋਇਆ, ਤਾਂ ਫਾਜ਼ਿਲਕਾ ਦੇ ਇਲਾਕਿਆਂ ਤੇ ਨਜ਼ਰ ਪਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੁਝ ਬਰਬਾਦ ਹੋ ਗਿਆ ਹੈ। ਦੇਖੋ, ਇਸ ਵਾਰ ਦੀ ਫਸਲ ਤਾਂ ਖਰਾਬ ਹੋਈ ਹੈ, ਅਗਲੀਆਂ ਫਸਲਾਂ ਤੇ ਵੀ ਸਿੱਧੇ ਤੌਰ ਤੇ ਪ੍ਰਭਾਵ ਪੈਂਦਾ ਦਿਖਾਈ ਦੇ ਰਿਹਾ ਹੈ।
ਦੇਖੋ, ਇਸ ਸਮੇਂ ਅਸੀਂ ਆਰਮੀ ਦੀ ਕਿਸ਼ਤੀ ਦੇ ਵਿੱਚ ਬੈਠ ਕੇ ਜਿਹੜਾ ਇਸ ਪਿੰਡ ਕੋਲ ਪਹੁੰਚਣ ਦੀ ਕੋਸ਼ਿਸ਼ ਕੀਤੀ ਆ। ਦੂਨਾ ਨਾਨਕਾ ਪਿੰਡ ਇਹ ਪੈ ਜਾਂਦਾ, ਜਿਸ ਪਿੰਡ ਤੱਕ ਕਹਿ ਸਕਦੇ ਆ ਜੋ ਸਮਾਜ ਸੇਵੀ ਨੇ, ਜਿਹੜੇ ਲੋਕ ਨੇ, ਉਹ ਲਗਾਤਾਰ ਇਸ ਸਮੇਂ ਪਹੁੰਚ ਰਹੇ ਨੇ। ਇਹਨਾਂ ਵੱਲੋਂ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਇਹ ਰਾਸ਼ਨ, ਰੋਟੀ, ਲੰਗਰ ਵਗੈਰਾ ਜਿਹੜਾ ਬਣਾ ਕੇ ਲਿਆਂਦਾ ਗਿਆ ਤਾਂ ਕਿ ਇਹਨਾਂ ਲੋਕਾਂ ਦੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਚੁੱਲ੍ਹੇ ਨਹੀਂ ਬਲ ਰਹੇ, ਕਿਉਂਕਿ ਇਹਨਾਂ ਦੇ ਘਰਾਂ ਦੇ ਵਿੱਚ ਪਾਣੀ ਹੈ, ਤਾਂ ਇਹਨਾਂ ਲੋਕਾਂ ਤੱਕ ਪਹੁੰਚ ਕੀਤੀ ਜਾ ਸਕੇ। ਤਾਂ ਉਸ ਦੇ ਜ਼ਰੀਏ ਸਭ ਤੋਂ ਪਹਿਲਾਂ ਬੰਨ੍ਹ ਦੇ ਨਜ਼ਦੀਕ ਉੱਥੇ ਇਹਨਾਂ ਵੱਲੋਂ ਰਾਸ਼ਨ ਬਣਾ ਲਿਆ ਜਾਂਦਾ। ਉਸ ਤੋਂ ਬਾਅਦ ਆਰਮੀ ਦੀ ਕਿਸ਼ਤੀਆਂ ਜਿਹੜੀਆਂ ਇਸ ਪਾਸੇ ਲੱਗੀਆਂ ਹੋਈਆਂ ਨੇ, ਪਰਲੇ ਪਾਸੇ ਪੁਲ ਦੇ NDRF ਦੀਆਂ ਲੱਗੀਆਂ ਹੋਈਆਂ ਨੇ, ਇੱਧਰ ਆਰਮੀ ਦੀਆਂ ਕਿਸ਼ਤੀਆਂ ਲੱਗੀਆਂ ਹੋਈਆਂ ਨੇ ਅਤੇ ਆਰਮੀ ਦੀਆਂ ਕਿਸ਼ਤੀਆਂ ਦੇ ਵਿੱਚ ਇਹ ਲੰਗਰ ਵਗੈਰਾ ਰੱਖ ਕੇ ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਕਹਿ ਸਕਦੇ ਵਰਤਾਇਆ ਜਾਂਦਾ। ਗੱਲਬਾਤ ਵੀ ਕਰਾਂਗੇ। ਭਾਈ, ਕੀ ਨਾਮ ਹੈ ਤੁਹਾਡਾ?
अभिषेक सर जी।
ਕਿੰਨੇ ਦਿਨ ਹੋ ਗਏ ਇੱਥੇ ਤੁਹਾਨੂੰ ਲੰਗਰ ਪਾਣੀ ਦੀ ਸੇਵਾ ਕਰਦੇ ਹੋਏ?
आज सर हमको 7 दिन हो गए, राजस्थान से आए हैं, श्री गंगानगर से।
ਸ਼੍ਰੀ ਗੰਗਾਨਗਰ ਸੇ।
और हम
7 ਦਿਨ ਹੋ ਗਏ ਤੁਹਾਨੂੰ। ਰਾਜਸਥਾਨ ਵੀ ਕਹਿ ਸਕਦੇ ਆ ਹੁਣ ਮੋਢੇ ਨਾਲ ਮੋਢਾ ਲਾ ਕੇ ਖੜਾ ਪੰਜਾਬ ਦੇ ਨਾਲ।
ਸਰ ਜਿੰਨਾ ਸਾਡੇ ਕੋਲ ਸਹਿਯੋਗ ਹੋਵੇਗਾ ਅਸੀਂ ਉਨਾ ਜ਼ਰੂਰ ਕਰਾਂਗੇ, ਜਿੰਨਾ ਟਾਈਮ ਪਾਣੀ ਹੈ। ਧੰਨਵਾਦ। ਤੇ ਬਾਕੀ ਅੱਗੇ ਸਾਡੇ ਨਾਲ ਵੀਰ ਗੱਲ ਕਰਨਗੇ।
ਅਸੀਂ ਪੰਜਾਬ ਦੇ ਨਾਲ ਖੜੇ ਹਾਂ ਜੀ, ਪੰਜਾਬ ਦੇ ਨਾਲ ਖੜੇ ਹਾਂ। ਜਿੰਨਾ ਟਾਈਮ ਲੰਗਰ ਚੱਲੂਗਾ, ਅਸੀਂ ਪਹੁੰਚਾਵਾਂਗੇ ਇੱਥੇ।
ਕਿੰਨੇ ਕੁ ਲੋਕ ਨੇ ਇਹਨਾਂ ਘਰਾਂ ਦੇ ਵਿੱਚ, ਇਹਨਾਂ ਪਿੰਡਾਂ ਦੇ ਵਿੱਚ?
ਇਹਨੇ ਚ ਘਰ ਹੈਗੇ, 300 ਘਰ ਹੈਗਾ ਤੇ
ਤੇ ਡੇਲੀ ਫਿਰ ਸਵੇਰੇ ਸ਼ਾਮ ਸਾਰੇ ਲੰਗਰ ਦੇ ਕੇ ਜਾਂਦੇ ਹੋ?
ਦੋ ਟਾਈਮ ਲੰਗਰ ਦੇ ਕੇ ਜਾਂਦੇ ਆ ਜੀ, ਸੁਬਾਹ ਸ਼ਾਮ।
ਤਾਂ ਬਿਲਕੁਲ ਦੇਖੋ ਗਗਨ, ਕਿਉਂਕਿ ਸਵੇਰ ਸ਼ਾਮ ਦਾ ਲੰਗਰ ਦੀ ਸੇਵਾ ਇਹਨਾਂ ਵੱਲੋਂ ਕੀਤੀ ਜਾਂਦੀ ਆ। ਉਹ ਦੂਸਰੇ ਪਾਸੇ ਤੁਸੀਂ ਇਹ ਦੇਖੋ ਕਿ ਜਿਹੜੇ ਇਲਾਕੇ ਦੇ ਵਿੱਚ ਇਸ ਸਮੇਂ ਅਸੀਂ ਜਾ ਰਹੇ ਹਾਂ, ਕਿਉਂਕਿ ਦੇਖੋ ਪਰਲੇ ਪਾਸੇ ਮੋਟਰ ਬੋਟ ਬੜੀ ਆਸਾਨ ਤਰੀਕੇ ਦੇ ਨਾਲ ਚੱਲ ਪੈਂਦੀ ਹੈ, ਪਰ ਜਦੋਂ ਜਿੱਥੇ ਝੋਨਾ ਆ ਜਾਵੇ, ਜਿਸ ਤਰੀਕੇ ਤੁਸੀਂ ਇਸ ਪਾਸੇ ਦੇਖ ਸਕਦੇ ਹੋ, ਇੱਥੇ ਕਾਫੀ ਹੱਦ ਤੱਕ ਜਿਹੜਾ ਕਿ ਇਹ ਝੋਨਾ ਹੈ, ਤਾਂ ਝੋਨਾ ਹੋਣ ਕਰਕੇ ਇੱਥੇ ਜਿਹੜਾ ਕਹਿ ਸਕਦੇ ਮੋਟਰ ਬੋਟ ਚੱਲਣੀ ਜਿਹੜੀ ਔਖੀ ਹੋ ਜਾਂਦੀ ਹੈ। ਦੂਸਰਾ ਨਾਲ ਇੱਥੇ ਸੜਕ ਹੈ, ਇਹ ਸੜਕ ਦਾ ਕੰਢਾ ਜਿਹੜਾ ਪੈ ਜਾਂਦਾ, ਇਸ ਕਰਕੇ ਇੱਥੇ ਮੋਟਰ ਬੋਟ ਨਹੀਂ ਚੱਲਦੀ। ਤਾਂ ਇੱਥੇ ਜਿਹੜੇ ਲੋਕ ਨੇ, ਲੋਕਲ ਲੋਕ ਨੇ ਜਿਹੜੇ, ਉਹ ਜਿਹੜੇ ਕਹਿ ਸਕਦੇ ਇੱਥੇ ਆਪ ਆਉਂਦੇ ਨੇ ਅੱਗੇ, ਆਪ ਅੱਗੇ ਆ ਕੇ ਜਿਹੜਾ ਕਹਿ ਸਕਦੇ ਸੇਵਾ ਕਰਦੇ ਹੋਏ ਇਸ ਸਮੇਂ ਦਿਖਾਈ ਦੇ ਰਹੇ ਨੇ ਕਿ ਜੇਕਰ ਉਹਨਾਂ ਦੇ ਪਿੰਡ ਕੋਈ ਲੰਗਰ ਵਰਤਾਉਣ ਆਇਆ ਤਾਂ ਉਸ ਬੰਦੇ ਦੀ ਪੂਰੀ ਮਦਦ ਕੀਤੀ ਜਾ ਸਕੇ। ਭਾਜੀ, ਕੀ ਨਾਮ ਹੈ ਤੁਹਾਡਾ?
ਬਲਦੇਵ ਸਿੰਘ ਜੀ।
ਪਿੰਡ ਕਿਹੜਾ ਤੁਹਾਡਾ?
ਦੋਨਾਂ ਨਾਨਕਾ ਜੀ।
ਅੱਛਾ, ਮੋਟਰ ਬੋਟ ਉੱਥੋਂ ਤੱਕ ਕੀ ਆਉਂਦੀ, ਉਸ ਤੋਂ ਅੱਗੇ ਤੁਸੀਂ ਲੈ ਕੇ ਜਾਂਦੇ ਹੋ?
ਹਾਂਜੀ, ਅਸੀਂ ਲੈ ਕੇ ਜਾਈਦਾ। ਦੂਜੇ ਆਕੜੇ ਰਤੀਆ ਵਰਦੀਆਂ ਲੈ ਗਏ ਨੇ, ਝੂਟੇ ਲੈਂਦੇ ਫਿਰਦੇ ਨੇ, ਐਵੇਂ ਸਰਕਾਰੀ ਤੇਲ ਬਾਲਦੇ ਫਿਰਦੇ ਨੇ। ਤਿੰਨ ਚਾਰ ਵਾਰ ਕਿਹਾ ਨਾ ਜੀ, ਬੰਦਾ ਬਿਮਾਰ ਹੁੰਦਾ, ਨਾ ਚੱਕਣ ਆਉਂਦੇ ਨਾ ਕੁਝ ਕਰਦੇ। ਹੁਣ ਮੇਰਾ ਡੈਡੀ ਬਿਮਾਰ ਪਿਆ, ਕਾਂ ਨਹੀਂ ਛੱਡਾ ਹੈ। ਮੈਂ ਬਠਿੰਡੇ ਜਾਣਾ, ਉਹਦੀ ਰਿਪੋਰਟ ਕਰਾਣੀ, ਬੜਾ ਸੀਰੀਅਸ ਹੈਗਾ, ਮੈਨੂੰ ਕੋਈ ਨਹੀਂ ਲਿਜਾਂਦਾ ਪਿਆ। ਹੁਣ ਆਰਮੀ ਵਾਲੇ ਦੀ ਆਈ ਆ ਜਿਸ ਕਿਸ਼ਤੀ, ਇਹਦੇ ਤੇ ਜਾਵਾਂਗਾ। ਇੱਕ ਆਰਮੀ ਵਾਲਾ ਰੋਕਾ ਸੀ ਮੈਨੂੰ, ਤੈਨੂੰ ਨਹੀਂ ਜੜਾਂ, ਤੂੰ ਵਾਰ ਵਾਰ ਆਣੀ। ਮੈਂ ਸੂਬੇ ਦਾ ਹੁਣ ਹੀ ਚੱਲਾਂ, ਮੈਂ ਤਾਂ ਘਰੇ ਕੰਮ ਲੱਗਾ, ਮੇਰਾ ਮਕਾਨ ਡਿੱਗਣ ਵਾਲਾ ਹੈਗਾ ਹੈ। ਮਕਾਨ ਤੋਂ ਸਮਾਨ ਬਾਹਰ ਕੱਢਿਆ ਹੈ।
ਨਹੀਂ, ਹੁਣ ਜਿਵੇਂ ਮਕਾਨ ਵਗੈਰਾ ਤੁਹਾਡੇ ਡਿੱਗਣ ਵਾਲੇ ਨੇ, ਜਿਵੇਂ ਤੁਸੀਂ ਕਿਸ਼ਤੀ ਲੈ ਕੇ ਜਾ ਰਹੇ ਹੋ, ਮਦਦ ਕਰ ਰਹੇ ਹੋ, ਜਿਵੇਂ ਲੋਕੀ ਤੁਹਾਡੀ ਮਦਦ ਕਰਨ ਵਾਸਤੇ ਆ ਰਹੇ,
ਹਾਂਜੀ, ਸਾਡੇ ਸੰਜੋਗੀ ਵੀਰ ਆਏ ਨੇ ਰਾਜਸਥਾਨ ਤੋਂ ਜੀ, 7 ਦਿਨ ਹੋ ਗਏ ਲੰਗਰ ਲਾਈ ਖੜੇ ਨੇ। ਆਪਣੇ ਰਿਸ਼ਤੇਦਾਰ ਹੈਗੇ ਨੇ, ਕਿਹਾ ਨੇ, ਮੈਂ ਕਿਹਾ ਲੰਗਰ ਲਾ ਦੋ, ਮੈਂ ਕਿਹਾ ਸ਼ਾਮ ਸਿਰ ਤੈਨੂੰ ਲੈ ਜਾਵਾਂ ਕਰਾਂਗੇ। ਤਾਂ ਆਰਮੀ ਵਾਲੇ ਸਾਥ ਦਿੰਦੇ ਪਏ ਨੇ।
ਤਾਂ ਬਿਲਕੁਲ
ਇੱਕ ਆਰਮੀ ਲੈਗਾ, ਮੈਨੂੰ ਉਹਨੂੰ ਚੜ੍ਹਨ ਨਹੀਂ ਦਿੱਤਾ। ਮੇਰਾ ਡੈਡੀ ਬਹੁਤ ਬਿਮਾਰ ਹੈਗਾ, ਮੈਨੂੰ ਹੁਣ ਫੋਨ ਆਇਆ।
ਤਾਂ ਦੇਖੋ ਜਿਹੜੇ ਕਹਿ ਸਕਦੇ ਪਰਿਵਾਰਿਕ ਮੈਂਬਰ ਕਈਆਂ ਦੇ ਬਿਮਾਰ ਨੇ। ਦੇਖੋ ਇਸ ਸਮੇਂ ਇਹ ਆਰਮੀ ਦੀ ਕਿਸ਼ਤੀ ਹੈ ਗਗਨ, ਲਗਾਤਾਰ ਜਿਹੜੀ ਕਿ ਇੱਥੇ ਇਸ ਸਮੇਂ ਪਹੁੰਚੀ ਆ। ਹੁਣ ਇੱਥੇ ਤੁਸੀਂ ਤਸਵੀਰ ਦੇ ਵਿੱਚ ਦੇਖੋ, ਅਸੀਂ ਤੁਹਾਨੂੰ ਉੱਠ ਕੇ ਜਿਹੜਾ ਇੱਥੋਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਇਹਨਾਂ ਘਰਾਂ ਦੇ ਵਿੱਚ ਇਸ ਸਮੇਂ ਪਾਣੀ ਕਾਫੀ ਹੱਦ ਤੱਕ ਵੱਧ ਚੁੱਕਿਆ ਅਤੇ ਪਾਣੀ ਵਧਣ ਕਰਕੇ ਤੁਸੀਂ ਇਹ ਦੇਖੋ ਕਿ ਇੱਥੋਂ ਲੋਕੀ ਜਿਹੜੇ ਲੋਕਾਂ ਦਾ ਲੰਘਣਾ ਇੱਥੋਂ ਬੜਾ ਔਖਾ ਹੋ ਜਾਂਦਾ ਅਤੇ ਜੋ ਕਹਿ ਸਕਦੇ ਫੌਜ ਦੀਆਂ ਕਿਸ਼ਤੀਆਂ ਨੇ ਉਹਨਾਂ ਦੇ ਜ਼ਰੀਏ ਹੀ ਇੱਥੇ ਮਦਦ ਪਹੁੰਚ ਰਹੀ ਹੈ। ਲੋਕਾਂ ਨੂੰ ਰੈਸਕਿਊ ਕਰਨਾ ਹੋਵੇ, ਰੈਸਕਿਊ ਕਰਕੇ ਇੱਥੋਂ ਲਿਜਾਇਆ ਜਾ ਰਿਹਾ। ਦੂਸਰਾ ਜਾਂ ਕਹਿ ਸਕਦੇ ਆ ਇੱਥੋਂ ਜਿਸ ਤਰੀਕੇ ਵੀ ਕੋਈ ਸਹੂਲਤ ਹੋਵੇ, ਉਹ ਸਹੂਲਤ ਜਿਹੜੀ ਕਿ ਲੋਕਾਂ ਤੱਕ ਪਹੁੰਚਾਈ ਜਾ ਰਹੀ ਆ। ਪਰ ਇਹ ਲੋਕ ਕਹਿ ਸਕਦੇ ਇਸ ਸਮੇਂ ਹੜ੍ਹ ਦੀ ਇੰਨੀ ਕੁ ਮਾਰ ਝੱਲ ਰਹੇ ਨੇ ਕਿ ਤੁਸੀਂ ਇਹ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਇਕੱਲੇ ਖੇਤ ਹੀ ਨਹੀਂ, ਸਗੋਂ ਘਰ ਵੀ ਇਹਨਾਂ ਲੋਕਾਂ ਦੇ ਜਿਹੜੇ ਕਹਿ ਸਕਦੇ ਇਸ ਸਮੇਂ ਪਾਣੀ ਦੀ ਮਾਰ ਹੇਠ ਹੈ ਅਤੇ ਘਰਾਂ ਦੀਆਂ ਛੱਤਾਂ ਦੇ ਉੱਪਰ ਰਹਿਣ ਵਾਸਤੇ ਕਿਤੇ ਨਾ ਕਿਤੇ ਇਹ ਲੋਕ ਇਸ ਸਮੇਂ ਮਜਬੂਰ ਨੇ। ਘਰਾਂ ਦੀਆਂ ਛੱਤਾਂ ਦੇ ਉੱਪਰ ਇਸ ਸਮੇਂ ਰਹਿ ਰਹੇ ਨੇ, ਰਹਿ ਕੇ ਆਪਣਾ ਜਿਹੜਾ ਜੀਵਨ ਹੈ ਉਹ ਇਸ ਸਮੇਂ ਬਤੀਤ ਕਰਦੇ ਹੋਏ ਨਜ਼ਰ ਆ ਰਹੇ ਨੇ। ਸਮੇਂ ਅਸੀਂ ਦੂਨਾ ਨਾਨਕਾ ਪਿੰਡ ਹੈ ਜਿਹੜਾ, ਉਸ ਪਿੰਡ ਦੇ ਵਿੱਚ ਅਸੀਂ ਆਰਮੀ ਦੀ ਕਿਸ਼ਤੀ ਤੋਂ ਉਤਰ ਚੁੱਕੇ ਹਾਂ। ਇਸ ਸਮੇਂ ਤੁਹਾਨੂੰ ਪਿੰਡ ਦੇ ਹਾਲਾਤ ਦਿਖਾਵਾਂਗੇ। ਪਿੰਡ ਵੜਨਸਾਰ ਗੋਡਿਆਂ ਤੱਕ ਪਾਣੀ ਜਿਹੜਾ ਇਸ ਸਮੇਂ ਦਿਖਾਈ ਦੇ ਰਿਹਾ, ਕਿਉਂਕਿ ਦੇਖੋ ਆਸੇ-ਪਾਸੇ ਪਾਣੀ ਬਹੁਤ ਜ਼ਿਆਦਾ ਹੋਏਗਾ, ਪਰ ਪਿੰਡ ਦੇ ਵਿੱਚ ਜੇਕਰ ਦੇਖਿਆ ਜਾਵੇ ਪਾਣੀ ਘੱਟ ਹੈ ਤਾਂ ਪਰ ਫਿਰ ਵੀ ਗੋਡਿਆਂ ਤੱਕ ਪਾਣੀ ਹੈ। ਸਿੱਧੇ ਤੌਰ ਤੇ ਇਹ ਜਿਹੜੀਆਂ ਬਾਹਰਲੀਆਂ ਸੜਕਾਂ, ਇਸ ਸਮੇਂ ਆਰਮੀ ਦੇ ਜਵਾਨ ਸੀਗੇ ਜਿਹੜੇ ਉਹ ਇਸ ਸਮੇਂ ਚਲੇ ਜਾ ਰਹੇ ਨੇ, ਜੋ ਉਹਨਾਂ ਦੇ ਨਾਲ ਆਏ ਸੀਗੇ ਲੰਗਰ ਦੀ ਸੇਵਾ ਲੈ ਕੇ ਲੋਕੀ, ਉਹ ਉਤਰ ਗਏ ਨੇ ਅਤੇ ਜਿਨ੍ਹਾਂ ਲੋਕਾਂ ਨੇ ਇੱਥੋਂ ਜਾਣਾ ਸੀਗਾ ਉਹਨਾਂ ਦੇ ਨਾਲ ਉਹ ਇਸ ਸਮੇਂ ਕਿਸ਼ਤੀ ਦੇ ਵਿੱਚ, ਉਹਨਾਂ ਦੀ ਕਿਸ਼ਤੀ ਦੇ ਵਿੱਚ ਬੈਠ ਚੁੱਕੇ ਨੇ। ਇਸ ਸਮੇਂ ਸਾਡੇ ਨਾਲ ਮਾਤਾ ਜੀ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਪ੍ਰੀਤੋ ਬਾਈ।
ਘਰ ਕਿਹੜਾ ਤੁਹਾਡੇ ਇੱਥੇ?
ਉਹ ਮੇਰਾ ਕਮਰਾ ਟੁੱਟਾ ਪਿਆ।
ਅੱਛਾ, ਬਾਈ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਬਾਈ ਇੱਕ ਮਿੰਟ ਆਇਓ। ਕੀ ਨਾਮ ਤੁਹਾਡਾ? ਕੀ ਨਾਮ ਹੈ? ਹਾਂਜੀ, ਨਾਮ ਕੀ?
ਆਵਾਜੀਤ।
ਕਿੱਥੇ ਘਰ, ਕਿੱਥੇ ਤੁਹਾਡਾ?
ਆ ਮੇਰਾ।
ਕਿੰਨਾ ਕੁ ਨੁਕਸਾਨ ਹੋਇਆ ਵਾ ਪਾਣੀ ਦਾ?
ਸਾਰਾ ਹੀ ਹੋ ਗਿਆ। ਹਾਂਜੀ, ਸਾਰਾ ਹੀ ਕੋਠੇ ਡਿੱਗੇ ਪਏ।
ਫਸਲਬਾੜੀ ਦਾ ਵੀ ਨੁਕਸਾਨ ਹੋਇਆ?
ਫਾਫਾ ਦਈ।
ਕਿੰਨੇ ਦਿਨ ਹੋ ਗਏ ਇਸੇ ਤਰੀਕੇ ਪਾਣੀ ਵੜੇ ਨੂੰ?
ਆ ਮਹੀਨਾ ਕੁ ਹੋਈ ਜਾ।
ਅੱਛਾ, ਲਗਾਤਾਰ ਪਾਣੀ ਵੱਧ ਰਿਹਾ।
ਹਾਂਜੀ ਹਾਂਜੀ, ਕੋਠੇ ਟੁੱਟੇ ਪਰ ਮਨ ਰੇਖ ਹੀ ਲੋ ਪਾਣੀ। ਹਾਂਜੀ।
ਤਾਂ ਦੇਖੋ ਇਸ ਤਰੀਕੇ ਖਾਸ ਤੌਰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ, ਪਾਣੀ ਲਗਾਤਾਰ ਵੱਧ ਰਿਹਾ। ਇਸ ਪਾਸੇ ਤਸਵੀਰਾਂ ਦਿਖਾਵਾਂਗੇ, ਇਸ ਗਲੀ 'ਚ ਜਾਣ ਦੀ ਕੋਸ਼ਿਸ਼ ਕਰਾਂਗੇ ਅਸੀਂ ਕਿ ਇਸ ਗਲੀ ਦੇ ਵਿੱਚ, ਕਿਉਂਕਿ ਇਸ ਪਾਸੇ ਤੋਂ ਪਿੰਡ ਜਿਹੜੀ ਇਹ ਫਿਰਨੀ ਪੈ ਜਾਂਦੀ ਹੈ। ਇੱਧਰ ਜਾ ਕੇ ਜਿਹੜਾ ਤੁਹਾਨੂੰ ਤਸਵੀਰਾਂ ਦਿਖਾਉਣੇ ਆ, ਕਿਉਂਕਿ ਇੱਧਰ ਲੋਕੀ ਜਿਹੜੇ ਨੇ ਉਹ ਇਸ ਸਮੇਂ ਸੇਵਾ ਵੀ ਲੈ ਕੇ ਗਏ ਨੇ। ਉਹ ਸਾਹਮਣੇ ਗੁਰੂ ਘਰ ਹੈ, ਗੁਰੂ ਘਰ ਦੇ ਵਿੱਚ ਇਸ ਸਮੇਂ ਲੰਗਰ ਦੀ ਸੇਵਾ ਲੈ ਕੇ ਲੋਕੀ ਗਏ ਨੇ, ਕਿਉਂਕਿ ਤੁਸੀਂ ਪਾਣੀ ਦਾ ਪੱਧਰ ਦੇਖੋ, ਪਾਣੀ ਦਾ ਪੱਧਰ ਲਗਾਤਾਰ ਇੱਥੇ ਵਧਿਆ। ਮੈਂ ਮੋਨੋਪੋਡ ਲਵਾਂਗਾ, ਮੋਨੋਪੋਡ ਤੋਂ ਨਾਲ ਅੰਦਾਜ਼ਾ ਜਿਹਾ ਹੋ ਜਾਂਦਾ ਕਿ ਅੱਗੇ ਕੋਈ ਟੋਆ ਵਗੈਰਾ ਨਾ ਹੋਵੇ, ਉਸ ਦੇ ਨਾਲ ਜਿਹੜਾ ਅੰਦਾਜ਼ਾ ਜਿਹਾ ਜ਼ਰੂਰ ਲੱਗ ਜਾਂਦਾ। ਤਾਂ ਇਸ ਪਾਣੀ ਦੇ ਵਿੱਚੋਂ ਦੀ ਜਿਹੜਾ ਲੰਘ ਕੇ ਅਸੀਂ ਦੇਖੋ ਅੱਗੇ ਜਾਣ ਦੀ ਕੋਸ਼ਿਸ਼ ਜਿਹੜੀ ਕਰ ਰਹੇ ਹਾਂ ਕਿ ਲੋਕਾਂ ਤੱਕ ਸਹੀ ਤਸਵੀਰ ਦਿਖਾਈ ਜਾ ਸਕੇ ਕਿ ਹਾਲਾਤ ਕੀ ਨੇ ਸਮੇਂ ਦੇ। ਇਸ ਸਮੇਂ ਇਹ ਭਾਜੀ ਹੋਰੇ ਬਾਹਰ ਬੈਠੇ ਨੇ, ਕੁਰਸੀ ਤੇ ਬੈਠੇ ਨੇ, ਪਰ ਕੁਰਸੀ ਵੀ ਦੇਖੋ ਤੁਸੀਂ ਪਾਣੀ ਦੇ ਵਿੱਚ ਇਸ ਸਮੇਂ ਡੁੱਬ ਚੁੱਕੀ ਹੈ। ਭਾਈ ਕੀ ਨਾਮ ਹੈ ਤੁਹਾਡਾ ਜੀ?
ਹਰਮੇਸ਼ ਸਿੰਘ।
ਹਾਲਾਤ ਕਿੰਨੇ ਕੁ ਚਿੰਤਾਜਨਕ ਨੇ ਇਸ ਇਲਾਕੇ ਦੇ ਵਿੱਚ?
ਹਾਲਾਤ ਬਹੁਤ ਮਾੜੇ ਨੇ ਸਾਰੇ।
ਲੋਕਾਂ ਦੇ ਘਰਾਂ 'ਚ ਪਾਣੀ ਵੜ ਚੁੱਕਿਆ ਹੈ।
ਵੜ ਜਗਾ ਪਾਣੀ ਸਾਈਡ ਤੇ ਸਾਰੇ ਬਣੇ।
ਇਹ ਸਾਰੇ ਪਿੰਡ ਦੇ ਪਿੰਡ ਐਂ ਡੁੱਬਿਆ ਹੋਇਆ, ਸਾਰੀਆਂ ਗਲੀਆਂ ਸੜਕਾਂ ਤੇ ਪਾਣੀ ਦਿਖ ਰਿਹਾ।
ਹਾਂਜੀ ਹਾਂਜੀ, ਸਾਰੇ ਸਾਰਾ ਪਿੰਡ ਡੁੱਬ ਗਿਆ।
ਲੋਕੀ ਘਰ-ਬਾਰ ਛੱਡ ਕੇ ਜਾ ਰਹੇ ਜਾਂ ਨਹੀਂ?
ਜਾ ਰਹੇ ਨੇ, ਕੋਈ ਚਲੇ ਗਏ, ਕੋਈ ਇੱਕ ਦੋ ਦੋ ਹੀ ਗਏ ਨੇ, ਸਮਾਨ ਸਮੂਨ ਪਿਆ ਹੈ ਨਾ, ਉਹਦੇ ਕਾਰਨ ਲੈ ਗਏ ਨੇ।
2023 ਦੇ ਵਿੱਚ ਜਿਹੜਾ ਹੜ੍ਹ ਆਇਆ ਸੀਗਾ, ਉਦੋਂ ਪਾਣੀ ਘਰ ਪਿੰਡਾਂ ਦਾ ਪਿੰਡ 'ਚ ਦਾਖਲ ਹੋ ਗਿਆ ਸੀ ਜਾਂ ਨਹੀਂ ਹੋਇਆ ਸੀਗਾ?
ਹੋ ਗਿਆ ਉਦੋਂ।
ਉਦੋਂ ਵੀ ਹੋਇਆ ਸੀਗਾ? ਉਸ ਨਾਲੋਂ ਪਾਣੀ ਵੱਧ ਜਾਂ ਉਹ?
ਉਦੋਂ ਵੀ ਹੋ ਗਿਆ। ਉਸ ਨੂੰ ਵਾਧੇ ਆਏ ਇਸ ਵਾਰੀ ਪਾਣੀ।
ਅੱਛਾ, ਇਸ ਵਾਰੀ ਪਾਣੀ ਵੱਧ ਆ।
ਇਸ ਵਾਰ ਵਾਧੇ ਪਾਣੀ।
ਹੁਣ ਪਾਣੀ ਕੱਲ੍ਹ ਦੇ ਮੁਕਾਬਲੇ ਕਿੰਨਾ ਕੁ ਵਧਿਆ ਇੱਥੇ?
ਇਹ ਤੇ ਪਾਣੀ ਸਰ ਵੱਧਦਾ ਪਿਆ ਹੈ, ਰੋਜ਼ਾਨਾ ਤਾਂ ਵੱਧਦਾ ਪਿਆ ਹੈ। ਦੋ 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 ਅੱਧਾ ਫੁੱਟ ਵੱਧ ਗਿਆ, ਇਸ ਤਰ੍ਹਾਂ ਵੱਧਦਾ ਪਿਆ ਰੋਜ਼ਾਨਾ।
ਖਤਰਾ ਨਹੀਂ ਵੱਧ ਰਿਹਾ ਕਿ ਜਿਸ ਤਰੀਕੇ ਤੁਸੀਂ ਕਹਿ ਰਹੇ ਹੋ ਲੋਕੀ ਘਰ ਵਿੱਚ ਬਾਹਰ ਵੀ ਛੱਡ ਕੇ ਜਾ ਰਹੇ ਆ, ਤੁਸੀਂ ਆਪਦਾ ਘਰ ਬਾਰ ਛੱਡ ਕੇ ਸੁਰੱਖਿਅਤ ਥਾਂ ਵੱਲ ਨੂੰ ਚਲੇ ਜਾਓ?
ਸਰ ਹੁਣ ਮਾਲ ਡੰਗਰ ਫਸਿਆ ਪਿਆ, ਕਿੱਧਰ ਜਾਈਏ? ਕੋਈ ਰਹਿਣਾ ਹੀ ਪੈਂਦਾ ਮਾਲ ਡੰਗਰ, ਪਰ ਪਸ਼ੂ ਹੀ ਗਏ ਨੇ ਇੱਥੇ, ਉਹ ਨਹੀਂ ਨਿਕਲ ਸਕਦੇ ਹੁਣ ਇੱਥੋਂ।
ਉਹ ਨਿਕਲ ਨਹੀਂ ਸਕਦੇ ਉਹ? ਅੱਛਾ, ਪਾਣੀ ਦਾ ਤੇਜ਼ ਵਹਾਅ ਹੋਣ ਕਰਕੇ
ਪਾਣੀ ਦੇ ਤੇਜ਼ ਏ, ਲੁੜ ਜਾਣਗੇ, ਪਾਕਿਸਤਾਨ ਨੂੰ ਚਲੇ ਜਾਣਗੇ, ਫਿਰ ਕੱਢਣ ਦਾ ਕੀ ਫਾਇਦਾ?
ਇੱਥੋਂ ਪਾਕਿਸਤਾਨ ਕਿੰਨੀ ਕੁ ਦੂਰ ਪੈ ਜਾਂਦਾ?
ਇੱਥੋਂ ਹੀ ਕਿਲੋ ਦੋ ਬਣ ਜਾਂਦਾ ਹੈ।
ਇਹ ਬਾਰਡਰ ਜਮਾਂ ਬਾਰਡਰ ਦਾ ਏਰੀਆ ਹੈ,
ਬਾਰਡਰ ਦਾ ਲਾਸਟ ਏਰੀਆ ਹੀ ਹੈ।
ਬਾਰਡਰ ਦਾ ਜਮਾਂ ਲਾਸਟ ਵਾਲਾ ਏਰੀਆ ਪੈ ਜਾਂਦਾ। ਇੱਥੋਂ ਕਹਿੰਦੇ ਕਿਲੋ 1.5 ਕਿਲੋਮੀਟਰ ਤੇ ਜਿਹੜਾ ਅੰਤਰਰਾਸ਼ਟਰੀ ਬਾਰਡਰ ਆ ਉਹ ਪੈ ਜਾਂਦਾ। ਹੁਣ ਤੁਸੀਂ ਇਹ ਦੇਖੋ, ਇਹ ਕੰਬਾਈਨ ਹੈ ਜਿਹੜੀ ਕਹਿ ਸਕਦੇ ਆ ਕਣਕ ਝੋਨਾ ਵੱਢਣ ਵਾਲੀ ਹੁੰਦੀ ਹੈ। ਇਹ ਉੱਚੀ ਥਾਂ ਤੇ ਇਹ ਕੋਈ ਕਿਸੇ ਨੇ ਘਰ ਦੀਆਂ ਨੀਆਂ ਕੱਢੀਆਂ ਸੀਗੀਆਂ, ਸੋਚਿਆ ਹੋਣਾ ਕਿ ਇਸ ਵਾਰੀ ਇਹ ਚੰਗੀ ਤਰ੍ਹਾਂ ਜਿਹੜਾ ਘਰ ਬਣਾ ਲਵਾਂਗੇ, ਪਰ ਦੇਖੋ ਕਿਸੇ ਦੀ ਫਸਲਬਾੜੀ ਤਬਾਹ ਹੋ ਗਈ, ਕਿਸੇ ਦਾ ਘਰ ਤਬਾਹ ਹੋ ਗਿਆ, ਤਾਂ ਹੁਣ ਇਹ ਉਮੀਦਾਂ ਹੀ ਉਮੀਦਾਂ ਰਹਿ ਗਈਆਂ। ਇਸ ਪਾਸੇ ਦੇਖੋ, ਆਹ ਦੇਖੋ, ਇਹ ਨੀਆਂ ਪਿੱਲਰ ਕੱਢੇ ਹੋਏ ਆ, ਜਿਹੜੇ ਸਰੀਏ ਪਾਏ ਹੋਏ ਆ, ਇਹ ਨੀਆਂ ਕੱਢ ਦਿੱਤੀਆਂ ਗਈਆਂ, ਬਸ ਘਰ ਪਾਉਣਾ ਸੀ, ਨਕਸ਼ਾ ਸਾਰਾ ਤਿਆਰ ਸੀਗਾ। ਤੇ ਇਸ ਪਾਸੇ ਦੇਖੋ, ਇਹ ਘਰ ਨੇ, ਇਹ ਰੂਮ ਨੇ, ਇਹ ਜਿਹੜੇ ਕਮਰੇ ਨੇ,
ਹਾਂਜੀ, ਵਿੱਚ ਪਾਣੀ ਹੈ।
ਕਮਰਿਆਂ ਦੇ ਵਿੱਚ ਜਿਹੜਾ ਕਹਿ ਸਕਦੇ ਇੱਥੋਂ ਪਾਣੀ ਸਿੰਮਣਾ ਸ਼ੁਰੂ ਹੋ ਚੁੱਕਿਆ, ਅੰਦਰ ਪਾਣੀ ਦਾਖਲ ਹੋ ਰਿਹਾ ਲਗਾਤਾਰ। ਇਹ ਹਾਲਾਤ ਦੇਖ ਲਓ, ਆ ਕਿਸੇ ਦਾ ਕੋਈ ਹਲ ਖੜੇ ਸੀਗੇ ਖੇਤ ਦੇ ਵਿੱਚ ਇੱਥੇ। ਹੁਣ ਤੁਸੀਂ ਇਹ ਦੇਖੋ, ਇਹ ਸਾਰਾ ਖੇਤ ਆ, ਉਹ ਸਾਹਮਣੇ ਪੱਠੇ ਦਿਖਾਈ ਦੇ ਰਹੇ ਨੇ, ਕਿਤੇ ਕੋਈ ਝੋਨਾ ਹੋਣਾ ਮਾੜਾ ਮੋਟਾ। ਇਹ ਸਾਰੇ ਹਾਲਾਤ ਤੁਸੀਂ ਇਹ ਦੇਖ ਸਕਦੇ ਹੋ ਕਿ ਇੱਥੇ ਪੂਰਾ ਇੱਕ ਝੀਲ ਦਾ ਰੂਪ ਇਸ ਸਮੇਂ ਧਾਰ ਚੁੱਕੇ ਆ। ਪਰਲੇ ਪਾਸੇ ਕੁਝ ਜਿਹੜੇ ਕਹਿ ਸਕਦੇ ਆ ਮਾਤਾ ਨੇ ਉਹ ਖੜੀਆਂ ਨੇ, ਉਹ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਕਿਉਂਕਿ ਬਹੁਤ ਵੱਡੀਆਂ ਸਮੱਸਿਆਵਾਂ ਹੁੰਦੀਆਂ ਨੇ ਇਹਨਾਂ ਦੇ ਵਿੱਚ ਇਸ ਸਮੇਂ ਇਸ ਹਾਲਾਤਾਂ ਦੇ ਵਿੱਚ। ਇਕੱਲਾ ਇਹ ਨਹੀਂ ਹੁੰਦਾ ਕਿ ਪਾਣੀ ਆ ਗਿਆ ਤੇ ਬਸ ਇਹੀ ਸਮੱਸਿਆ। ਲਾਈਟ ਦੀ ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ ਇਸ ਸਮੇਂ ਦੇ ਵਿੱਚ, ਕਿਉਂਕਿ ਲਾਈਟ ਬਹੁਤ ਘੱਟ ਆਉਂਦੀ ਹੈ। ਜੇ ਆਉਂਦੀ ਹੈ ਤਾਂ ਹਾਂ ਉਸ ਦਾ ਕਰੰਟ ਦਾ ਖਤਰਾ ਜ਼ਰੂਰ ਹੈ ਜਿਹੜਾ ਕਿ ਰਹਿੰਦਾ ਕਿ ਕਰੰਟ ਨਾ ਆ ਜਾਵੇ ਪਾਣੀ ਦੇ ਵਿੱਚ, ਤੇ ਇਸ ਕਰਕੇ ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਉਸ ਸਮੇਂ ਦੇ ਵਿੱਚ ਜਿਹੜਾ ਲਾਈਟ ਬੰਦ ਕਰ ਦਿੰਦਾ ਕਿ ਰਾਤ ਨੂੰ ਚੱਲ ਠੀਕ ਹੈ ਲਾਈਟ ਛੱਡ ਦਿੱਤੀ ਜਾਏਗੀ। ਇਹ ਇਸ ਪਾਸੇ ਇਹ ਖੱਡਾ, ਤਾਂ ਸਾਹਮਣੇ ਵਾਲੇ ਪਾਸੇ ਤੁਸੀਂ ਦੇਖ ਸਕਦੇ ਹੋ ਲੋਕੀ ਲਗਾਤਾਰ, ਕਿਉਂਕਿ ਦੇਖੋ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਹੈ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਹੋਣ ਕਰਕੇ। ਹਾਂਜੀ ਹਾਂਜੀ,
ਇੱਧਰ ਤੇ ਆ ਕੇ ਨਾ ਸਾਰਾ ਇੱਧਰ ਮੇਰੇ ਘਰੇ ਵੇਖ ਲਓ ਪਾਣੀ, ਪਿਛਲੇ ਪਾਸੇ ਮੇਰਾ ਘਰ ਹੈ ਤੇ ਇੱਥੇ ਪਾਣੀ ਆਪਣੇ ਵੱਖੀ ਵੱਖੀ ਜਿੰਨਾ ਪਾਣੀ ਮੇਰੇ ਘਰੇ ਹੈ ਇਸ ਟਾਈਮ।
ਹਾਂ, ਅੱਛਾ ਜੀ,
ਤੇ ਮੇਰੇ ਮਾਲ ਡੰਗਰ ਵੀ ਮੰਨ ਲਾ ਸਾਰਾ ਸਰ ਵਿੱਚ ਪਾਣੀ ਤੇ ਖੜਾ ਹੈ ਤੇ ਤੂੜੀਆਂ ਤੜੀਆਂ ਵੀ ਬਹੁਤ ਖਰਾਬ ਹੋ ਗਈਆਂ, ਇਹਨਾਂ ਨਾਲ ਪਾਣੀ ਲੱਖ ਲੱਖ ਜਿੰਨਾ ਤੋਂ
ਤੁਹਾਡੇ ਤੱਕ ਚਾਰਾ ਚੂਰਾ ਪੁੱਜਿਆ ਡੰਗਰਾਂ ਵਾਸਤੇ ਜਾਂ?
ਥੋੜਾ ਬਹੁਤਾ ਸਰ ਮਿਲਦਾ, ਜਿਵੇਂ ਮੰਨ ਲੈ ਪਿੰਡ ਦੇ ਵਿੱਚ ਜਿਵੇਂ ਵੰਡਦੇ ਨੇ, ਮੰਨ ਲੈਂਦੇ ਕਿ ਥੋੜਾ ਬਹੁਤਾ ਜਿਵੇਂ ਮੰਨ ਲਾ ਚਾਰਾ ਵੰਡ ਕੇ ਥੋੜਾ ਥੋੜਾ ਮਿਲਦਾ, ਜਿਵੇਂ ਬੱਠਲ ਬੱਠਲ ਮਿਲ ਗਿਆ। ਕਈ ਵਾਰੀ ਕੋਈ ਚੀਜ਼ ਪਹੁੰਚਦੀ ਵੀ ਹੈ, ਕਿਸ਼ਤੀ ਰਹੀ ਜਾਂ ਕਈ ਵਾਰੀ ਰੁਕ ਜਾਂਦੀ ਏ, ਕਈ ਵਾਰੀ ਮਿਲਦਾ ਸਰ, ਕਈ ਵਾਰੀ ਨਹੀਂ ਮਿਲਦਾ।
ਕਈ ਵਾਰੀ ਰੁਕ ਜਾਂਦੀ ਹੁੰਦੀ ਹੈ। ਹੂੰ ਹੂੰ
ਤੇ ਪਸ਼ੂਆਂ ਨੂੰ ਬਸ ਮਾੜੀ ਮੋਟੀ ਜਿਹੜੀ ਤੂੜੀ ਹੈਗੀ ਏ ਸੁੱਕੀ, ਉਹ ਹੀ ਮਾੜੀ ਮੋਟੀ ਵਿੱਚ ਆਟਾ ਲਾ ਕੇ ਪਾਈ ਜਾਂਦੇ ਆ।
ਹੂੰ
ਨਾ ਕੋਈ ਹਰਾ ਚਾਰਾ ਪਹੁੰਚਦਾ ਪਿਆ ਪੂਰੇ ਢੰਗ ਨਾਲ ਤੇ ਨਾ ਹੀ ਕੋਈ ਤੂੜੀ ਪਹੁੰਚਦੀ ਪਈ ਇੱਥੇ। ਪਸ਼ੂਆਂ ਦੇ ਵੀ ਬੁਰੇ ਹਾਲ ਨੇ, ਨਾ ਕੋਈ ਘਰ ਦੇ ਵਿੱਚ ਜੀ ਮੇਰੇ ਘਰੇ ਆਪ ਦੇ ਚੱਲ ਤੇ ਵੇਖ ਲਓ, ਵੱਖੀ ਜਿੰਨਾ ਪਾਣੀ ਏ, ਮਕਾਨ ਮੇਰਾ ਪਾਟ ਗਿਆ ਹੈ ਤੇ ਤੂੜੀ ਦੇ ਵਿੱਚ ਵੀ ਇਸ ਟਾਈਮ ਰਹਿ ਰਹੇ ਕਿਸੇ ਹੋਰ ਘਰੇ ਸ਼ਿਫਟ ਹੋਏ ਆ ਤੇ ਤੁਹਾਨੂੰ ਜਾ ਕੇ ਮੌਕਾ ਵਿਖਾ ਸਕਦੇ ਆ ਜਾ ਕੇ ਵੀ ਮੇਰੇ ਘਰੇ ਜਾ ਕੇ ਪਾਣੀ ਆਪਦੇ ਅੱਖਾਂ ਨਾਲ ਵੇਖ ਲਓ ਵੀ ਪਾਣੀ ਕਿੰਨਾ ਕਿੰਨਾ ਹੈਗਾ, ਵੱਖੀ ਜਿੰਨਾ ਪਾਣੀ ਮੇਰੇ ਘਰੇ।
ਘਰ ਦੇ ਵਿੱਚ ਕਿੰਨਾ ਕਿੰਨਾ ਪਾਣੀ ਹੈ? ਹੂੰ ਤੁਸੀਂ ਫਿਰ ਰਹਿ ਕਿੱਥੇ ਰਹੇ ਹੋ ਹੁਣ ਇਸ ਸਮੇਂ? ਹੂੰ 2023 ਦੇ ਵਿੱਚ ਵੀ ਘਰਾਂ 'ਚ ਪਾਣੀ ਸੀਗਾ,
ਮੈਂ 2023 ਦੇ ਵਿੱਚ ਮੇਰੇ ਘਰੇ ਪਾਣੀ ਵੜ ਗਿਆ ਸੀਗਾ ਤੇ
ਪਰ ਫਿਰ ਐਂ ਨਹੀਂ ਕਿ ਘਰ ਦੀ ਤਾਂ ਮਿਆਦ ਘਟ ਜਾਂਦੀ ਹੈ ਜਦੋਂ ਪਾਣੀ ਲਗਾਤਾਰ ਵੜਨ ਲੱਗ ਜਾਏ।
ਮੇਰਾ ਕਮਰਾ ਪਾਟ ਗਿਆ ਜੀ ਜਨਾਬ। ਉਦੋਂ ਮੈਂ ਪਾਟ ਗਿਆ ਸੀ ਕਮਰਾ, ਮੈਂ ਸ਼ਿਫਟ ਜਦ ਕਿਸੇ ਹੋਰ ਘਰੇ ਹੋਇਆ ਸੀਗਾ ਤੇ ਇਸ ਵਾਰੀ ਵੀ ਸ਼ਿਫਟ ਕਿਸੇ ਹੋਰ ਘਰੇ ਜਾ ਕੇ ਹੋਇਆ ਵੀ ਜਿੱਥੇ ਮੰਨ ਲਾ ਪਾਣੀ ਘੱਟ ਹੈ। ਹੁਣ ਵੀ ਇਸ ਟਾਈਮ ਜਾ ਕੇ ਮੌਕਾ ਵੇਖਿਆ ਜਾਵੇ ਵੀ ਮੇਰੇ ਘਰੇ ਪਾਣੀ ਕਿੰਨਾ ਕਿੰਨਾ ਹੈਗਾ ਜੀ।
ਬਿਲਕੁਲ, ਦੇਖੋ ਇਹਨਾਂ ਦੇ ਘਰ ਦੀ ਵੀ ਤਸਵੀਰ ਦਿਖਾਵਾਂਗੇ, ਪਰ ਤੁਸੀਂ ਸਾਹਮਣੇ ਵਾਲੇ ਪਾਸੇ ਦੇਖ ਸਕਦੇ ਹੋ ਲੱਕ ਲੱਕ ਤੱਕ ਪਾਣੀ ਹੈ ਜਿਹੜਾ ਇਸ ਪਰਲੇ ਪਾਸੇ। ਇੱਥੇ ਖੱਡਾ, ਇੱਥੇ ਵੀ ਖੱਡਾ। ਇੱਕ ਇਹ ਵੀ ਹੋ ਜਾਂਦਾ ਕਿ ਜਦੋਂ ਤੁਸੀਂ ਕਿਸੇ ਪਾਣੀ ਦੇ ਵਿੱਚ ਵੜੋ ਤਾਂ ਉਸ ਇਲਾਕੇ ਦੇ ਵਿੱਚ ਬਹੁਤ ਸਾਰੀਆਂ ਸੜਕਾਂ ਨੇ ਜਿਹੜੀਆਂ ਉਹ ਟੁੱਟ ਜਾਂਦੀਆਂ ਨੇ, ਤਾਂ ਫਿਰ ਤੁਹਾਨੂੰ ਪਤਾ ਨਹੀਂ ਲੱਗਦਾ ਬੰਦਾ ਕੀ ਹੁੰਦਾ, ਵਿਅਕਤੀ ਕੀ ਹੁੰਦਾ, ਕਿ ਮੂੰਹ ਧਿਆਨ।
ਨਾਲੇ ਸਰ ਜੀ ਇੱਕ ਤਾਂ ਪੰਜ ਪੰਜ ਮਰਲੇ ਥਾਂ ਦਿੱਤੀ ਜਾਵੇ, ਕਿਉਂਕਿ ਇੱਕ ਇੱਕ ਜਿਹੜਾ ਮੰਨ ਲਾ ਮਕਾਨ ਉੱਥੇ ਬਣਾਇਆ ਜਾਵੇ ਤੇ ਮੰਨ ਲੈ ਵੀ ਆਪਦੇ ਪਰਿਵਾਰ ਲੈ ਕੇ ਬੰਦਾ ਕਿਤੇ ਸੁਰੱਖਿਅਤ ਥਾਂ ਤੇ ਬੰਦਾ ਪਹੁੰਚ ਸਕੇ। ਤੇ ਸਰਕਾਰਾਂ ਕੀ ਕਰਦੀਆਂ ਨੇ, ਆਉਂਦੀਆਂ ਨੇ ਜਦੋਂ ਵੀ ਆਪੋ ਦੇ ਮਸਲਾ ਹੱਲ ਕਰਦੀਆਂ ਨੇ, ਵੋਟਾਂ ਲੈਂਦੀਆਂ ਨੇ ਤੇ ਚਲੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਸਾਨੂੰ ਕੋਈ ਪੁੱਛਦਾ ਨਹੀਂ, ਦੱਸਦਾ ਨਹੀਂ, ਕੋਈ ਕਰਦਾ ਨਹੀਂ।
ਤੁਹਾਡੇ ਇਲਾਕੇ ਦੀ ਕਹਿੰਦੇ ਤਾਂ ਕਦੇ ਸਾਰ ਨਹੀਂ ਲਈ ਗਈ, ਕਹਿੰਦੇ ਤੁਹਾਡੇ ਇਲਾਕੇ ਦੀ ਤਾਂ ਕਹਿੰਦੇ ਕਦੇ ਸਾਰ ਨਹੀਂ ਲਈ ਗਈ, ਕਦੇ ਬਾਰਡਰ ਦੀ ਮਾਰ, ਕਦੇ ਪਾਣੀ ਦੀ ਮਾਰ।
ਹਾਂਜੀ, ਕਦੇ ਨਹੀਂ, ਕਦੇ ਨਹੀਂ ਕਿਸੇ ਨੇ ਸਾਰ ਲਈ ਜੀ, ਕਦੇ ਕਿਸੇ ਨੇ ਸਾਰ ਨਹੀਂ ਲਈ। ਆਹ ਸੋਹਣਾ ਸੀਗਾ ਜਿਹੜਾ ਕੋਈ ਮਾੜਾ ਮੋਟਾ ਕਿ ਪਹਿਲਾਂ ਸੜਕਾਂ ਸੁੱਕੀਆਂ ਸਨ, ਕੋਈ ਦਾਲ ਪਾਣੀ ਜਾਂ ਮੰਨ ਲਾ ਆਟਾ ਕੋਟਾ ਕੋਈ ਮਾੜਾ ਮੋਟਾ ਪਸ਼ੂਆਂ ਵਾਸਤੇ ਚਾਰਾ ਆਉਂਦਾ ਸੀਗਾ। ਹੁਣ ਸਮੱਸਿਆ ਇਹ ਹੋ ਗਈ ਹੈ ਕਿ ਕਿਉਂਕਿ ਸੜਕਾਂ ਟੁੱਟਣ ਕਾਰਨ ਨਾ ਤਾਂ ਕੋਈ ਚਾਰਾ ਪਹੁੰਚਦਾ ਤੇ ਨਾ ਕੋਈ ਸੁੱਕੀ ਤੂੜੀ ਪਹੁੰਚਦੀ ਹੈ ਜੀ।
ਤਾਂ ਬਿਲਕੁਲ ਦੇਖੋ ਨਾ ਕਹਿੰਦੇ ਸੜਕਾਂ ਟੁੱਟਣ ਕਰਕੇ ਕਹਿੰਦੇ ਨਾ ਤਾਂ ਚਾਰਾ ਪਹੁੰਚ ਰਿਹਾ, ਨਾ ਸੁੱਕੀ ਤੂੜੀ ਪਹੁੰਚ ਰਹੀ ਹੈ। ਜੇ ਪਹੁੰਚਦੀ ਵੀ ਆ ਤਾਂ ਉਹਦੀ ਬਹੁਤ ਵੱਡੀ ਸਮੱਸਿਆ ਹੁੰਦੀ ਆ, ਕਿਉਂਕਿ ਸਮੇਂ-ਸਮੇਂ ਦੀਆਂ ਸਰਕਾਰਾਂ ਧਿਆਨ ਨਹੀਂ ਦਿੰਦੀਆਂ, ਇਹ ਬਾਰਡਰ ਇਲਾਕਿਆਂ ਦੇ ਉੱਪਰ ਜਮਾਂ ਧਿਆਨ ਨਹੀਂ ਦਿੱਤਾ ਜਾਂਦਾ ਹੁੰਦਾ। ਇਹ ਤੁਸੀਂ ਸਾਹਮਣੇ ਤਸਵੀਰ ਦੇ ਵਿੱਚ ਦੇਖੋਗੇ ਨਾ, ਇਹ ਸਾਹਮਣੇ ਤਸਵੀਰ ਦਿਖਾਇਓ ਜੀ ਇੱਕ ਵਾਰ, ਜਿਹੜੀ ਸਾਹਮਣੇ ਜਿਹੜਾ ਗੇਟ ਆ ਉਹ ਬੰਦ ਕੀਤਾ ਹੋਇਆ ਇਸ ਸਮੇਂ। ਘਰ-ਬਾਰ ਛੱਡ ਕੇ ਆਪਦਾ ਕਿਤੇ ਨਾ ਕਿਤੇ ਕਹਿ ਸਕਦੇ ਆ ਉਹ ਦੂਰ ਜਾਣਾ ਪੈ ਰਿਹਾ, ਘਰ-ਬਾਰ ਛੱਡ ਕੇ ਰਾਹਤ ਕੈਂਪਾਂ ਦੇ ਵਿੱਚ ਜਾਣਾ ਪੈ ਰਿਹਾ। ਤਾਂ ਇਹ ਸਮੱਸਿਆ ਬਹੁਤ ਵੱਡੇ ਪੱਧਰ ਤੇ ਇਸ ਸਮੇਂ ਦੇਖਣ ਨੂੰ ਮਿਲ ਰਹੀ ਆ। ਤੇ ਹੁਣ ਜਿਸ ਜਗ੍ਹਾ ਤੇ ਅਸੀਂ ਇਸ ਸਮੇਂ ਮੌਜੂਦ ਆ ਨਾ, ਤੇ ਜਦੋਂ ਪਿੰਡ ਦੇ ਵਿੱਚ ਵੜੇ ਸੀਗੇ ਉਸ ਨਾਲੋਂ ਪਾਣੀ ਇੱਥੇ ਕਾਫੀ ਜ਼ਿਆਦਾ। ਪਰ ਇਸ ਪਾਸੇ ਦੇਖੋ ਗੁਰੂ ਨਾਨਕ ਦੇਵ ਜੀ ਦਾ ਲੰਗਰ ਆ ਜਿਹੜਾ 20 ਰੁਪਏ ਤੋਂ ਲੰਗਰ ਸ਼ੁਰੂ ਹੋਇਆ ਸੀਗਾ, ਉਹ ਲੰਗਰ ਨਹੀਂ ਕਹਿ ਸਕਦਾ ਰੁਕ ਸਕਦੇ, ਕਿਉਂਕਿ ਇਹ ਸਵੇਰ ਦਾ ਸ਼ਾਮ ਦੀ ਰੋਟੀ ਦਾ ਪ੍ਰਬੰਧ, ਲੰਗਰ ਦਾ ਪ੍ਰਬੰਧ ਹੈ ਜਿਹੜਾ ਉਹ ਕਹਿ ਸਕਦੇ ਰਾਜਸਥਾਨ ਤੋਂ ਜਿਹੜੇ ਵੀਰ ਆਏ ਨੇ, ਜਿਹੜੇ ਸਾਡੇ ਨਾਲ ਕਿਸ਼ਤੀ ਦੇ ਵਿੱਚ ਬੈਠ ਕੇ ਸਵਾਰ ਹੋ ਕੇ ਆਏ ਸਨ, ਉਹ ਲੋਕ ਨੇ ਜਿਹੜੇ ਇਸ ਸਮੇਂ ਕਹਿ ਸਕਦੇ ਇੱਥੇ ਸੇਵਾ ਕਰਦੇ ਹੋਏ ਦਿਖਾਈ ਦੇ ਰਹੇ ਆ। ਤੁਸੀਂ ਇਹ ਦੇਖੋ ਕਿ ਕਿਹਾ ਜਾਂਦਾ ਹੁੰਦਾ ਕਿ ਰਾਜਨੀਤੀ ਤੌਰ ਤੇ ਬਹੁਤ ਗੱਲਾਂ ਹੁੰਦੀਆਂ, ਕਹਿੰਦੇ ਜੀ ਇਹ ਜਦੋਂ ਪਾਣੀ ਲੈਣ ਵੇਲੇ ਹਰਿਆਣਾ ਅੱਗੇ ਆ ਜਾਂਦਾ, ਰਾਜਸਥਾਨ ਅੱਗੇ ਆ ਜਾਂਦਾ। ਅੱਜ ਹਰਿਆਣਾ ਰਾਜਸਥਾਨ ਕਿੱਥੇ ਆ? ਅਸੀਂ ਕਹਿੰਦੇ ਆ ਕਿ ਭਾਈਚਾਰਕ ਸਾਂਝ ਇੱਕ ਸਭ ਤੋਂ ਵੱਡੀ ਸਾਂਝ ਹੁੰਦੀ ਆ। ਇਹ ਰਾਜਨੀਤੀ ਤੌਰ ਤੇ ਗੱਲਾਂ ਬਹੁਤ ਹੋ ਸਕਦੀਆਂ ਨੇ, ਪਰ ਜਦੋਂ ਭਾਈਚਾਰਕ ਸਾਂਝ ਦੇ ਤੌਰ ਤੇ ਗੱਲਾਂ ਆਉਣਗੀਆਂ ਤਾਂ ਉਦੋਂ ਇਹ ਏਕਤਾ ਦਿਖਾਈ ਦੇਵੇਗੀ। ਜਦੋਂ ਕਹਿ ਸਕਦੇ ਰਾਜਸਥਾਨ ਤੇ ਨੌਬਤ ਆਈ ਜਾਂ ਕਹਿ ਸਕਦੇ ਹਰਿਆਣੇ ਤੇ ਨੌਬਤ ਆਈ, ਤਾਂ ਉਦੋਂ ਪੰਜਾਬ ਮੋਢੇ ਨਾਲ ਮੋਢਾ ਲਾ ਕੇ ਖੜਿਆ। ਅੱਜ ਪੰਜਾਬ ਤੇ ਨੌਬਤ ਆਈ ਤਾਂ ਅੱਜ ਹਰਿਆਣਾ ਕਹਿ ਸਕਦੇ ਕੱਲ੍ਹ ਸਾਨੂੰ ਇੱਥੇ ਫਾਜ਼ਿਲਕਾ ਦੇ ਵਿੱਚ ਕੁਝ ਕਿਸੇ ਦੇ ਸਾਥੀ ਮਿਲੇ, ਉਹਨਾਂ ਨਾਲ ਅਸੀਂ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਾਨੂੰ ਕਿਹਾ, ਕਹਿੰਦੇ ਜੋ ਸਾਨੂੰ ਪਤਾ ਲੱਗਿਆ ਨਾ ਕਿ ਪੰਜਾਬ ਤੇ ਇਹ ਹਾਲਾਤ ਹੋ ਗਏ ਨੇ, ਤੇ ਕਹਿੰਦਾ ਸਾਡੇ ਪਿੰਡ ਦੇ ਵਿੱਚ ਹਰ ਇੱਕ ਬੰਦੇ ਨੇ ਜਿਹੜਾ ਯੋਗਦਾਨ ਆ ਉਹ ਪਾਇਆ। ਜਦੋਂ ਯੋਗਦਾਨ ਕਹਿ ਸਕਦੇ ਪਾਇਆ ਪਿੰਡ ਦੇ ਵਿੱਚੋਂ, ਜੇਕਰ ਕਿਸੇ ਬੰਦੇ ਕੋਲ ਡੀਪੂ ਤੋਂ ਹੀ ਕਣਕ ਆਉਂਦੀ ਸੀਗੀ, ਕਿਸੇ ਦੀ ਆਪਦੀ ਕਣਕ ਨਹੀਂ ਸੀਗੀ, ਤਾਂ ਬੰਦਾ ਉਹ ਕਣਕ ਵੀ ਕਿਤੇ ਨਾ ਕਿਤੇ ਦੇ ਕੇ ਗਿਆ। ਦੂਸਰੇ ਪਾਸੇ ਅੱਜ ਰਾਜਸਥਾਨ ਤੋਂ ਜਿਹੜੇ ਇਹ ਬਾਈ ਆਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ। ਬਾਈ, ਵੱਡੇ ਵੱਡੇ ਭਰਾ ਨਾਲ ਖੜਾ ਅੱਜ ਫਿਰ ਰਾਜਸਥਾਨ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਕਿ
ਮੈਂ ਕਹਿਣਾ ਚਾਹੂੰਗਾ, ਅਸੀਂ ਆਏ ਸ਼੍ਰੀ ਗੰਗਾ ਨਗਰ ਤੋਂ, ਪਿੰਡ ਏਕਸੀ ਬੜੀ। ਅਸੀਂ ਦੇਖਿਆ ਵੀ ਇਸ ਪਿੰਡ 'ਚ ਬਹੁਤ ਮੁਸੀਬਤ ਆ ਰਹੀ ਹੈ, ਵੀ ਅਸੀਂ ਸਾਰੇ ਪਿੰਡ ਵਾਲਿਆਂ ਨੇ ਪੰਚਾਇਤ ਕੀਤੀ ਵੀ ਆਪਾਂ ਉੱਥੇ ਲਿਜਾਣਾ ਹੈ। ਅਸੀਂ ਲੰਗਰ ਬਣਾ ਕੇ ਤੇ ਹੱਥ ਨਾਲ ਹੀ ਛਕਾ ਰਹੇ ਹਾਂ। ਅਸੀਂ ਅੱਜ ਪੰਜਾਬ ਦੇ ਨਾਲ ਖੜੇ ਹਾਂ।
ਇਹ ਪਿੰਡ ਨੂੰ ਰਸਤਾ ਹੈਗਾ ਸੜਕ ਦੇ ਜ਼ਰੀਏ ਆਉਣ ਵਾਸਤੇ ਰਸਤਾ ਹੈਗਾ?
रास्ता नहीं हैगा, ਅਸੀਂ आ रहे हैं बोर्ड के तरफ से, बेड़ी के तरफ से। वो फौजी हमको पहुंचा जाते हैं, हम आ जाते हैं। कभी बार गांव वाले की भी बेड़ी है, उनसे आ जाते हैं। और हमारी अभी चारे वाली भी गाड़ी आ रही है, ट्रैक्टर ट्राली आ रहा है और आज चारा भी इनको सबको पशुओं के लिए मिलेगा।
ਤਾਂ ਬਿਲਕੁਲ ਦੇਖੋ, ਇਕੱਲਾ ਬੰਦਿਆਂ ਵਾਸਤੇ ਲੰਗਰ ਨਹੀਂ, ਅੱਜ ਕਹਿ ਸਕਦੇ ਹਾਂ ਪਸ਼ੂਆਂ ਵਾਸਤੇ ਜੇਕਰ ਚਾਰੇ ਦਾ ਪ੍ਰਬੰਧ ਹੋਵੇ, ਉਹ ਪ੍ਰਬੰਧ ਵੀ ਇਸ ਸਮੇਂ ਇੱਥੇ ਕੀਤਾ ਗਿਆ। ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਕਿਉਂਕਿ ਇਹ ਲੋਕ ਨੇ ਜਿਨ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ ਕਹਿ ਸਕਦੇ ਪਾਣੀ ਦਾਖਲ ਹੋ ਚੁੱਕਿਆ, ਜਿਨ੍ਹਾਂ ਨੇ ਕਹਿ ਸਕਦੇ ਆ ਜ਼ਮੀਨਾਂ ਆਪਦੀਆਂ ਪੁੱਤਾਂ ਵਾਂਗ ਪਾਲੀਆਂ ਸੀਗੀਆਂ, ਹਾਂ ਉਹ ਜ਼ਮੀਨਾਂ ਇਸ ਸਮੇਂ ਕਹਿ ਸਕਦੇ ਆ ਤਬਾਹ ਹੋ ਚੁੱਕੀਆਂ ਨੇ। ਪਰ ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਕੋਈ ਲੰਗਰ ਪਾਣੀ ਤੋਂ ਦਿੱਕਤ ਨਾ ਆਵੇ, ਤਾਂ ਲੰਗਰ ਪਾਣੀ ਜ਼ਰੂਰ ਹੈ ਜਿਹੜਾ ਕਿ ਇੱਥੇ ਇਸ ਸਮੇਂ ਛਕਾਇਆ ਜਾ ਰਿਹਾ।